ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਕਰਮ ਵਾਲੀ ਗੱਬਣ, ਥੋੜੇ ਦਿਨਾਂ ਦੀ ਕੱਚੀ ਆ ਤੇ ਫੁੱਲ ਵੱਡੀ ਆ। ਇੱਕ ਆ ਗਈ ਬਾਈ ਤਾਜੀ ਸੂਈ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਚੈਨ ਸਿੰਘ, ਪਿੰਡ ਗੌਂਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਹਿਸੀਲ ਰਾਮਪੁਰਾ ਫੂਲ।
ਹੂੰ, ਨੇੜੇ ਪਿੰਡ।
ਤੇ ਇੱਧਰ ਭਾਈ ਰੂਪਾ ਭਗਤਾ ਭਾਈ ਕਾ ਸੇਲਬਰਾ ਜਲਪਰਾ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਪੰਜ ਅੱਸੀ ਜ਼ੀਰੋ ਸਤਾਹਠ ਬਹੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਗੱਬਣ ਤੋਂ ਸ਼ੁਰੂ ਕਰ ਦਈਏ।
ਹਾਂ ਬਾਈ।
ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਲੂਣ ਵੱਛੀ ਆ।
ਪਲੂਣ। ਕਿੰਨੇ ਕੁ ਦਿਨਾਂ ਦੀ ਕੱਚੀ ਆ?
ਦਿਨ ਬਾਈ ਹਲੇ ਪੰਦਰਾਂ ਪਏ ਆ, ਮਾਲਕਾਂ ਨੇ ਦੱਸਿਆ ਹੈਗਾ, ਡੈਰੀ ਤੇ ਲਿਖੀ ਬੈਠੇ ਸੀਗੇ।
ਠੀਕ ਆ।
ਹਾਂ।
ਤੇ ਕੀ ਰਿਕਾਰਡ ਆ ਉਹਦਾ?
ਰਿਕਾਰਡ ਬਾਈ ਇਹਦੀ ਮਾਂ ਵੀ ਖੜੀ ਸੀਗੀ, ਉਹਨੇ ਤੀਹ ਪਲੱਸ ਦਿੱਤਾ ਇਹਦੀ ਮਾਂ ਨੇ ਦੁੱਧ।
ਠੀਕ ਆ।
ਵੀ ਐਤਕੀ ਤਾਂ ਇਹ ਵੀ ਚੱਲੂਗੀ ਵੀਹ ਪਲੱਸ ਤੋਂ ਬਾਹਰ ਹੀ, ਹਲੇ ਕੱਚੀ ਆ ਵੀ ਪੰਦਰਾਂ ਪੰਦਰਾਂ ਦਿਨਾਂ ਦੀ ਕੱਚੀ ਪਈ ਆ ਬੱਚੀ।
ਠੀਕ ਆ। ਪੰਦਰਾਂ ਦਿਨਾਂ ਦੀ।
ਹਾਂ।
ਬਾਕੀ ਕੱਦ ਬਹੁਤ ਆ ਨਾ।
ਕੱਦ ਬਹੁਤ ਆ ਬਾਈ, ਤੇ ਥਣ ਦਿਖਾ ਦੇ ਲੈ।
ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਹਨਾ?
ਨਾ ਕੋਈ ਫੋਟ ਆ, ਨਾ ਕੋਈ ਛਾਂਗ ਆ, ਕੱਚੀ ਕੱਚੀ ਪਈ ਆ।
ਹੂੰ, ਬਾਕੀ ਥਣ ਵੀ ਗੁਲਾਬੀ ਆ।
ਲੈ, ਗੁਲਾਬੀ ਥਣ ਆ, ਮੁੱਠੀ ਵਾਲਾ ਕੱਢਣਾ ਲੈ।
ਹੂੰ, ਮੁੱਠੀ ਵਾਲਾ ਥਣ ਕੱਢਣਾ, ਸਹੀ ਗੱਲ ਆ ਬਾਈ।
ਲੈ, ਕੱਲਾ ਕੱਲਾ ਬਿੱਥ ਦੇ ਥਣ ਪਿਆ।
ਹੂੰ, ਬਿੱਥ ਦਾ ਥਣ।
ਹਾਂ ਹਾਂ, ਬਾਕੀ ਵਜਨ ਬਹੁਤ ਆ।
ਬਾਕੀ ਵਜਨ ਬਹੁਤ ਆ ਹਨਾ। ਹੂੰ,
ਤੇ ਬਈ ਇੱਕ ਆਏ ਆ, ਬਰੀਡ ਬਹੁਤ ਆ ਬੱਚੀ ਤੇ, ਵੱਡੀ ਬਹੁਤ ਆ, ਮੈਥੋਂ ਵੀ ਟੱਪਦੀ ਆ।
ਵੱਡੀ ਦੇਖ ਹਨਾ। ਹੂੰ, ਸਹੀ ਆ ਬਾਈ, ਐਡਾ ਕੱਦ ਕਾਠ, ਬਾਕੀ ਪਲੀ ਸਮੀ ਚੰਗੀ, ਪ੍ਰਿੰਟ ਪ੍ਰੁੰਟ ਬਹੁਤ ਪਿਆਰਾ ਕਰਮ ਵਾਲੀ।
ਹੈ ਹਾਂ ਹਾਂ ਹਾਂ।
ਤੇ ਅੱਜ ਇਹਦਾ ਫਿਰ ਮੁੱਲ ਕੀ ਰਹੂ?
ਅੱਜ ਬਈ ਕੱਚੀ ਕੱਚੀ ਮੁੱਲ ਆ, ਬਾਹਠ ਹਜ਼ਾਰ ਦੀ ਬੱਚੀ ਦੇ ਦਾਂਗੇ।
ਬਾਹਠ ਦੀ?
ਬਾਹਠ ਦੀ ਦੇ ਦਾਂਗੇ। ਮੰਨ ਕੇ ਚੱਲ ਵੀ ਜੇ ਹੋਰ ਬੰਦੇ ਕੋਲੇ ਹੁੰਦੀ, ਅਗਲੇ ਨੇ ਅੱਸੀ ਪਚਾਸੀ ਮੁੱਲ ਕਰਨਾ ਸੀ।
ਹੂੰ ਹੂੰ ਹੂੰ,
ਠੀਕ ਆ ਨਾ? ਤੇ ਮੰਨ ਕੇ ਚੱਲ ਆਪਾਂ ਵੀ ਆਏ ਆ ਵੀ ਕੱਚੀ ਕੱਚੀ ਦਾ ਮੁੱਲ ਹੀ ਕਰਿਆ ਅੱਜ।
ਸਹੀ ਆ ਬਾਈ, ਬਾਕੀ ਥਣ ਵੀ ਬਾਹਲਾ ਚੰਗਾ ਲੱਗਿਆ ਹੋਇਆ ਯਾਰ ਹਨਾ।
ਹਾਂ, ਥਣ ਵੀ ਤੇ ਇੱਕ ਆਏ ਆ ਯਾਰ, ਠੰਡੀ ਬਹੁਤ ਆ।
ਹੂੰ ਹੂੰ,
ਇੱਕ ਮਾਲਕ ਦਾ ਦੇ ਵੀ ਰਵਾਂਡਾ ਦਾ ਟੀਕਾ ਭਰਾਇਆ ਵਾ, ਵੀ ਆਪ ਉਹਨਾਂ ਨੇ ਉਹ ਕਰਿਆ ਨਹੀਂ, ਜੇ ਕੋਈ ਪਤਾ ਲੱਗ ਗਿਆ ਆਪਾਂ ਦੱਸ ਵੀ ਦਵਾਂਗੇ।
ਠੀਕ ਆ। ਠੀਕ ਆ ਬਾਈ, ਊਂ ਦੱਸਿਆਗਾ।
ਹਾਂ, ਊਂ ਦੱਸਿਆ, ਪਤਾ ਨਹੀਂ ਵੀ ਇਹ ਕਿਹੜੇ ਸੀਮਨ ਦੀ ਆ।
ਠੀਕ ਹੈ।
ਹਾਂ,
ਤੇ ਖੋਲੀ ਬਾਈ, ਖੋਲ ਦੇ। ਬਾਕੀ ਜਿੰਦ ਜਾਨ ਵਾਲੀ ਆ ਬਈ, ਸਮੀ ਪਲੀ ਚੰਗੀ ਆ, ਕੱਦ ਵਾਲੀ ਆ।
ਜਿੰਦ ਜਾਣ ਵਾਲੀ ਆ, ਬੋਦੀ ਬਾਦੀ ਦਿਖਾਏ ਤੇ ਪ੍ਰਿੰਟ ਬਹੁਤ ਚੰਗਾ ਬਾਈ ਬੱਚੀ ਦਾ ਹੈ, ਬਰੀਡ ਬਹੁਤ ਆ।
ਹੂੰ, ਬਾਕੀ ਬਰੀਡ ਬਰੂਡ ਬਹੁਤ ਆ ਹਨਾ। ਸਹੀ ਹੈ ਬਾਈ, ਚਮਕ ਚਮਕ ਦੇਖ।
ਜੇ ਬਾਈ ਬੱਚੀ ਬੁੱਛੀ ਦੇ ਗਈ ਜਾਂਦੇ, ਊਂ ਤਾਂ ਟੀਕਾ ਉਹਨੇ ਮਹਿੰਗਾ ਹੀ ਭਰਾਇਆ ਸੀ, ਅਸੀਂ ਬੱਚੀ ਵਾਲਾ ਭਰਾਇਆਗਾ, ਬਾਕੀ ਕਿਸਮਤ ਆ।
ਹੂੰ ਹੂੰ, ਠੀਕ ਹੈ।
ਹਾਂ, ਤੇ ਤੁਰਨੀ ਤੇ ਖੜਨੀ ਬੱਚੀ ਦੀ ਵੇਖ, ਘੋੜੀ ਵਾਂਗੂ ਤੁਰਦੀ ਆ।
ਬਾਕੀ ਜਿਹੜਾ ਆਰਡਰ ਵੀ ਬਹੁਤ ਸੋਹਣਾ ਤਿਆਰ ਕਰੂਗੀ ਹਨਾ।
ਫਿਕਸ ਰੱਖੂ ਬਾਈ, ਚਾਹੇ ਮਸ਼ੀਨ ਨਾਲ ਚੋਲੇ ਤੇ ਚਾਹੇ ਬੰਦਾ ਹੱਥੀ ਚੋਲੇ।
ਸਹੀ ਹੈ ਬਾਈ, ਚਾਹੇ ਹੱਥੀ ਚੋਲਿਓ।
ਹਲੇ ਮੰਨ ਕੇ ਪੰਦਰਾਂ ਰੁਪਏ, ਚਾਹੇ ਬੰਦਾ ਵੇਚਣ ਵਾਲਾ ਲੈ ਜੇ ਬਾਈ, ਜਿੱਦੇ ਮੰਨ ਕੇ ਤਿਆਰ ਹੋ ਗਈ ਪਝੱਤਰ ਹਜ਼ਾਰ ਦੀ ਬੱਚੀ ਆ।
ਹੂੰ, ਸਹੀ ਗੱਲ ਆ, ਬਾਕੀ ਗੱਲਾਂ ਕਰਾਊ ਉਹਦੇ ਹਨਾ।
ਬਾਕੀ ਗੱਲਾਂ ਕਰਾਊ ਜਿੱਦੇ ਤਿਆਰ ਹੋ ਗਈ, ਹੁਣ ਤਾਂ ਕੱਚੀ ਕੱਚੀ ਆ, ਹੈ। ਲੈ ਇੱਥੋਂ ਦਿਖਾ ਬੱਚੀ।
ਬਾਕੀ ਹੂੰ ਸਹੀ ਆ ਬਾਈ।
ਯਾਰ ਦਿੰਦਾ ਹੀ ਕੌਣ ਆ ਯਾਰ, ਹੈ? ਬੰਦਾ ਚਾਰੇ ਪਾਸੇ ਭਲਾ ਘੁੰਮ ਕੇ ਫੇਰ ਆ ਜੇ, ਫੇਰ ਫੋਨ ਲਾਵੇ ਆਪਾਂ ਨੂੰ, ਐ ਵੀ ਨਹੀਂ ਕੋਈ ਚੱਕਰ।
ਹੂੰ ਬਾਕੀ ਲੰਮੀ ਲੰਮੀ ਬਹੁਤ ਆ।
ਲੰਮੀ ਬਹੁਤ ਆ ਬਾਈ, ਲੈ।
ਸਹੀ ਆ ਬਾਈ, ਵੇਲ ਬੂਲ ਨਾ ਕਰਮ ਵਾਲੇ ਦੀ ਫੁੱਲ ਆ।
ਲੈ ਕੋਈ ਆਏ ਨਹੀਂ ਕੋਈ ਵੀ ਜਾਂ ਕੋਈ ਤੋਰੇ ਦੀ ਉਹ ਆ, ਘੋੜੇ ਵਾਂਗੂ ਜਾਂਦੀ ਆ।
ਹੂੰ ਸਹੀ ਗੱਲ ਆ।
ਹਾਂ, ਬਸ ਅੱਜ ਬਾਈ ਬਾਹਠ ਹਜ਼ਾਰ ਦੀ ਦਵਾਂਗੇ, ਸੌ ਰੁਪਿਆ ਛੂਟ ਹੀ ਕਰਾਂਗੇ ਇਹਦੇ ਚੋਂ।
ਤੇ ਮੁੱਲ ਫਿਰ ਲੈਣ ਦੇਣ ਕਿੰਨਾ ਅੱਜ? ਚੱਕੋ ਬਾਈ, ਸੌ ਰੁਪਈਆ ਬਾਈ ਕਹਿੰਦਾ ਸੋੜ ਹੀ ਕਰਨੀ ਆ, ਬਾਹਠ ਹਜ਼ਾਰ ਰੁਪਈਏ ਦੀ ਅੱਜ ਇਹ ਵੈੜ ਦਵਾਂਗੇ ਬਾਈ ਕਹਿੰਦਾ।
ਹਾਂ, ਦਵਾਂਗੇ। ਜਿੱਦੇ ਤਿਆਰ ਹੋ ਗਈ ਬਾਈ ਹੋਰ ਬੰਦੇ ਕੋਲੇ ਬਾਕੀ ਉਹ ਅੱਸੀ ਪਚਾਸੀ ਕਰੂ, ਦਿੰਦਾ ਕੋਈ ਨਹੀਂ। ਠੀਕ ਆ ਨਾ?
ਹੂੰ ਸਹੀ ਆ ਬਾਈ। ਬਾਕੀ ਯਾਰ ਝੋਲੀ ਝਾਲੀ ਬੜੀ ਚੰਗੀ ਆ।
ਝੋਲੀ ਬਹੁਤ ਆ ਬਾਈ, ਦਿਨ ਪੰਦਰਾਂ ਪਏ ਆ, ਮਾਲਕਾਂ ਨੇ ਕਾਪੀ ਤੇ ਲਿਖੀ ਬੈਠੇ ਆ। ਜਿੱਦੇ ਬੱਚੀ ਤਿਆਰ ਹੋ ਗਈ ਮੰਨ ਕੇ ਇੱਥੋਂ ਐ ਪੱਟਾਂ ਤਿੱਕਰ ਲਾ ਜਾਣਾ ਲੇਵਾ।
ਹੂੰ ਬਾਕੀ ਜਵਾਨੀ ਵਾਲੀ ਆ।
ਬਾਕੀ ਜਵਾਨੀ ਵਾਲੀ ਆ ਬੱਚੀ ਬਾਈ, ਕੋਈ ਜਿੰਦ ਜਾਣ ਵਾਲੀ ਆ, ਲਿੱਸੀ ਲਾਮੀ ਨੀ।
ਹੂੰ
ਠੀਕ ਆ ਨਾ? ਦੰਦੋਂ ਵੀ ਚਾਰ ਦੰਦ ਆ।
ਠੀਕ ਹੈ।
ਹੂੰ ਐ ਨਹੀਂ ਕੋਈ ਜਿਵੇਂ ਮਰਜ਼ੀ ਲੈ ਲੈ, ਠੰਡੀ ਵਾਲੀ ਯਾਰ, ਜਿਵੇਂ ਮਰਜ਼ੀ ਕਰਮ ਵਾਲੀ ਆ।
ਦੰਦਾਂ ਵੀ ਬਾਈ ਕਹਿੰਦਾ ਬਾਈ ਚਾਰ ਦੰਦ ਆ ਹਜੇ, ਠੰਡੀ ਵਾਲੀ ਆ ਨਾ।
ਇੱਕ ਤਾਂ ਤੂੰ ਐ ਪ੍ਰਿੰਟ ਦਿਖਾ ਬੱਚੀ ਦਾ, ਲੈ ਬਾਹਲਾ ਪਿਆਰਾ, ਜਿੰਨਾ ਵੀ ਕਦੇ ਕਲਰ ਹੀ ਨਹੀਂ ਮਿਲਦਾ, ਪਹਿਲੀ ਗੱਲ ਤਾਂ।
ਸਹੀ ਆ ਹਨਾ। ਬਾਹਲਾ ਪਿਆਰਾ ਯਾਰ ਹਨਾ।
ਲੈ ਲੈ ਵਜਨ ਵਜੂਦ ਵਾਲੇ ਬਾਈ ਦਿੰਦਾ ਕੌਣ ਨੀ, ਆਪਾਂ ਮੁੱਲ ਜਾਇਜ਼ ਹੀ ਕਰਿਆ।
ਸਹੀ ਆ ਬਾਈ, ਕਿਉਂਕਿ ਇੰਨੀ ਵਜਨ ਵਜੂਦ ਵਾਲੀ ਬੱਸੀ।
ਠੀਕ ਆ ਨਾ?
ਹੂੰ ਕਿਉਂਕਿ ਮੁੱਲ ਬਾਈ ਦੇ ਅੱਗੇ ਬਾਈ ਜਾਇਜ਼ ਹੀ ਹੁੰਦੇ ਆ।
ਹਾਂ, ਅੱਗੇ ਵੀ ਆਪਾਂ ਮੁੱਲ ਜਾਇਜ਼ ਹੀ ਕਰਦੇ, ਅੱਜ ਵੀ ਜਾਇਜ਼ ਹੀ ਕਰਿਆ।
ਸਹੀ ਆ ਬਾਈ। ਤੇ ਦੋ ਨੰਬਰ ਤੇ ਤਾਜੀ।
ਇਹ ਬਈ ਤਾਜੀ ਆ, ਭਲੂਣ ਬੱਚੀ ਆ ਇਹ ਵੀ, ਤੇ ਇਹ ਸੂਈ ਆ ਪਰਸੋਂ ਦੀ ਆ, ਤੀਜਾ ਦਿਨ ਆ।
ਹੂੰ ਠੀਕ ਆ।
ਹਾਂ,
ਤੀਜਾ ਦਿਨ ਆ, ਕਿੰਨਾ ਕੁ ਬੋਲਾ?
ਬੋਲਾ ਬਈ ਇਸ ਟਾਈਮ ਆਪਣੇ ਕੋਲੇ ਬੰਦਾ ਦੋ ਡੰਗ ਚੋ ਕੇ ਲੈ ਜੇ, ਦਸ ਕਿਲੋ ਆ।
ਠੀਕ ਆ।
ਹਾਂ,
ਬਾਈ ਕਹਿੰਦਾ ਭਾਵੇਂ ਦੋ ਟਾਈਮ ਚਵਾਈ ਕਰ ਲਿਓ, ਭਾਵੇਂ ਤਿੰਨ ਟਾਈਮ। ਕਿੰਨਾ ਦੱਸਿਆ ਬੋਲਾ?
ਦਸ ਕਿਲੋ ਬਾਈ ਦੁੱਧ ਦੇ ਦੂ ਬਾਈ ਚੌਦਾਂ ਪੰਦਰਾਂ ਕਿਲੋ ਚੰਗੀ ਸੇਵਾ ਤੇ ਕੇਅਰ ਤੇ।
ਕਿੰਨਾ ਕੁ ਦੇ ਦੂ? ਬਾਕੀ ਥਣ ਬੜਾ ਚੰਗਾ ਆ ਗਿਆ, ਗੁਲਾਬੀ ਥਣ ਆ ਗਿਆ ਹਨਾ।
ਥਾਣ ਬਹੁਤ ਚੰਗਾ। ਹਾਂ, ਗੁਲਾਬੀ ਥਾਣਾ ਮੁੱਠੀ ਵਾਲਾ, ਜਿਵੇਂ ਮਰਜੀ ਬੰਦਾ ਕੋਈ ਉਹ ਨਹੀਂ।
ਹੂੰ ਮੁੱਠੀ ਵਾਲਾ ਥਣ, ਗੁਲਾਬੀ ਥਣ ਹੈ, ਨਿਖੜਵਾ ਥਣ ਹੈ ਕਿ ਨਹੀਂ?
ਹਾਂ, ਚਾਹੇ ਕੋਈ ਯਾਰ ਪੰਜ ਚਾਰ ਸਾਲਾਂ ਦਾ ਜਵਾਕ ਬਿਠਾ ਦੀ, ਇੰਨੀ ਠੰਡੀ ਆ, ਗੱਲਾਂ ਹੀ ਛੱਡ ਦੇ।
ਬੱਚਾ ਵਸਾ।
ਬੱਚਾ ਮਗਰ ਬੱਚਾ ਆ ਗਿਆ ਬਾਈ।
ਠੀਕ ਹੈ।
ਹਾਂ,
ਖੋਲੀ ਤੋਰ ਦੇ ਖੋਲ ਕੇ। ਬਾਕੀ ਬਰੀਕੀ ਚ ਬਹੁਤ ਆ ਹਨਾ।
ਬਾਕੀ ਬਰੀਕੀ ਚ ਬਹੁਤ ਆ ਬਾਈ, ਕੋਈ ਐ ਨਹੀਂ ਲਿੱਸੀ ਲਾਮੀ ਨਹੀਂ।
ਤੇ ਭਾਅ ਫਿਰ ਕਿਵੇਂ ਦਾ ਇਹਦਾ ਅੱਜ ਰੇਟ?
ਭਾ ਅੱਜ ਬਾਈ ਬਸ ਤੋਕੜਾਂ ਵਾਲਾ ਹੀ ਆ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਛਿਆਲੀ ਦੀ।
ਹਾਂ
ਚੱਕੋ ਬਾਈ, ਛਿਆਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਇਹ ਦੇ ਦੇਣੀ ਆ ਬਾਈ।
ਲੈ, ਹਾਂ, ਕੋਈ ਆਪਾਂ ਮੁੱਲ ਨਹੀਂ ਬਾਈ ਕਰਿਆ, ਬਸ ਸੌ ਰੁਪਿਆ ਛੋੜ ਹੀ ਕਰਾਂਗੇ ਇਹਦੇ ਚੋਂ।
ਸਹੀ ਹੈ ਬਾਈ, ਲੈਣ ਦੇਣ ਮੁੱਲ ਹੀ ਰੱਖਿਆ ਕਿ ਨਹੀਂ?
ਲੈਣ ਦੇਣੀ ਆ, ਮੁੱਲ ਕਰਨ ਦਾ ਫਿਰ ਕੋਈ ਪੰਜਾਹ ਪਚਵੰਜਾ ਕਰਾ ਲੇ ਬਾਈ ਯਾਰ, ਉਹਦਾ ਕੋਈ ਫਾਇਦਾ ਨਹੀਂ ਐਵੇਂ।
ਹੂੰ ਸਹੀ ਹੈ ਬਾਈ। ਬਾਕੀ ਥਣ ਵੀ ਬੜਾ ਚੰਗਾ ਹੈ।
ਬਾਕੀ ਥਣ ਬਹੁਤ ਚੰਗਾ ਬਾਈ, ਧਾਰਾਂ ਮਾਰ ਕੇ ਦਿਖਾਵਾਂਗੇ, ਗੁੱਤੀਆਂ ਪੜਦੀ ਆ।
ਠੀਕ ਆ।
ਠੀਕ ਆ ਨਾ?
ਮੁੱਲ ਛਿਆਲੀ ਹਜ਼ਾਰ, ਬਾਕੀ ਬਾਈ ਕਹਿੰਦਾ ਧਾਰਾ ਮਾਰ ਦਿੰਨੇ, ਚਵਾਈ ਤੁਹਾਨੂੰ ਚੈੱਕ ਕਰਵਾਣੇ। ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬਾਈ ਪਾ ਦੂ ਚੌਦਾਂ ਪੰਦਰਾਂ ਕਿਲੋ ਚੰਗੀ ਕੇਅਰ ਵਾਲੇ ਬੰਦੇ ਕੋਲੇ। ਬਾਕੀ ਜੇ ਕਹਿੰਦੇ ਸੇਵਾ ਹੀ ਨਾ ਕਰਿਆ ਫਿਰ ਆਪਾਂ ਵੀ ਨਹੀਂ ਕਹਿ ਸਕਦੇ ਹਨਾ, ਬਾਕੀ ਆਪਦੀ ਅਗਲਾ ਸਮਝਣਾ ਲੈ ਜੇ।
ਸਹੀ ਹੈ ਬਾਈ। ਤੇ ਮਾਰੋਗੇ ਧਾਰਾ?
ਧਾਰਾਂ ਮਾਰ ਦਿੰਨੇ ਆ।
ਮਾਰ ਦੋ ਬਾਈ।
ਲੈ ਚਵਾਈ ਆਪਾਂ ਥਣ ਬਹੁਤ ਚੰਗਾ ਕੱਢਿਆ ਬਈ, ਲੈ ਥਣ ਦਿਖਾ ਕੋਲੇ, ਨੇੜੇ ਹੋ ਜਾ, ਜਿੰਨਾ ਵੀ ਕਹਦੇ ਬਈ ਓਨਾ ਹੀ ਆ।
ਲੈ ਬਾਈ, ਚਵਾਈ ਆਪਾਂ ਤੁਹਾਨੂੰ ਕਰਵਾ ਦਿੰਦੇ ਚੈੱਕ। ਹੂੰ ਬੜਾ ਚੰਗਾ ਹੈ ਨਾ।
ਲੈ ਐ ਗੁਲਾਬੀ ਥਾਣਾ, ਕੋਈ ਚੱਕਰ ਨਹੀਂ।
ਸਹੀ ਹੈ ਬਾਈ। ਹੂੰ ਚਵਾਈ ਬਹੁਤ ਚੰਗੀ ਹੈ ਯਾਰ।
ਲੈ ਐ ਗੁੱਤੀਆਂ ਪੜਦੀ ਯਾਰ, ਲੈ ਵੇਖ ਲੈ,
ਹੂੰ ਬਾਹਲੀ ਮੋਟੀ ਚਵਾਈ ਆ।
ਬਾਹਲੀ ਮੋਟੀ ਯਾਰ, ਬੰਦਾ ਚਾਹੇ ਮਸ਼ੀਨੀ ਚੋਲੇ ਯਾਰ ਬਈ। ਲੈ ਲੈ
ਸਹੀ ਹੈ ਬਾਈ, ਬਾਹਲੀ ਮੋਟੀ ਚਵਾਈ ਲੱਗੀ ਹੋਈ ਹੈ ਕਰਮਾਂ ਨੂੰ।
ਲੈ, ਤੇ ਚਵਾਈ ਇੰਨੀ ਪੋਲੀ ਆ ਜਿੰਨੀ ਵੀ ਕਹਦੇ।
ਬਾਕੀ ਠੰਡੀ ਠੰਡੀ ਬਹੁਤ।
ਲੈ ਲੈ।
ਸਹੀ ਹੈ ਹਨਾ।
ਹਾਂ, ਜਿਵੇਂ ਮਰਜੀ, ਤੜਕੇ ਦੀ ਚੋਈ ਵੀ ਆ, ਕੋਈ ਐ ਨਹੀਂ ਬੰਦਾ ਦੋ ਡੰਗ ਭਲਾ ਆਪਣੇ ਕੋਲੋਂ ਚੋ ਕੇ ਲੈ ਜੀ ਯਾਰ। ਲੈ।
ਠੀਕ ਹੈ।
ਹਾਂ।
ਬਾਕੀ ਫਿਕਸ ਜਿਹਾ ਲਿਆ ਬਾਈ ਕਰਮ ਵਾਲੀ ਨੇ।
ਬਾਕੀ ਫਿਕਸ ਹੀ ਆ ਲੇਵਾ ਯਾਰ, ਕੋਈ ਐ ਟੁੱਟ ਮਾ ਜਾਣੀ ਹਨਾ।
ਹੂੰ, ਸਹੀ ਹੈ ਬਾਈ, ਸਹੀ ਗੱਲ ਆ, ਟੁੱਟ ਮੈਂ ਲੇਵਾ ਨਹੀਂ ਹੈਗਾ।
ਹਾਂ, ਟੁੱਟ ਮਾ ਲੈ, ਹੁਣ ਥਣ ਵਿਖਾ ਲੈ, ਬਾਹਲਾ ਚੰਗਾ ਕੱਢਿਆ ਲੈ।
ਹੂੰ, ਬਾਹਲਾ ਚੰਗਾ ਹਨਾ। ਸਹੀ ਗੱਲ ਹੈ।
ਲੈ ਐ ਦਿਖਾ, ਐ ਪਿਆ ਯਾਰ, ਕੋਈ ਗਲਾਸਾਂ ਵਾਂਗੂ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਹੁੰਦੇ ਵੀ ਪੀੜ੍ਹੀ ਦੇ ਪਾਵੇ ਆ, ਉਹੋ ਜਿਹਾ ਥਣ ਲੱਗਿਆ ਵਾ ਵੱਛੀ ਦਾ।
ਐ ਪਿਆ ਹਨਾ ਗਲਾਸਾਂ। ਹੂੰ, ਸਹੀ ਗੱਲ ਆ, ਸਹੀ ਗੱਲ ਆ।
ਹੂੰ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਦੋਵਾਂ ਬੈੜਾਂ 'ਚ ਕੋਈ ਵੀ ਬੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।